ਹਾਂਜੀ ਬੱਚਿਓ, ਬੜਾ ਤੁਹਾਨੂੰ ਪਿਆਰ ਨਾਲ ਸਮਝਾਈਦਾ ਨਾ, ਸ਼ਹਿਰ ਦੇ ਵਿੱਚ ਇਹੋ ਜਿਹਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਤੇ ਉਹ ਬੁਰੀ ਲੱਗੇ। ਤੁਹਾਨੂੰ ਬੜੇ ਵਾਰੀ ਸਮਝਾਇਆ ਕਿ ਜਿਹੜੇ ਪ੍ਰੈਸ਼ਰ ਹਾਰਨ ਆ, ਹੂਟਰ ਹਾਰਨ ਆ ਵੱਡੇ, ਉਹ ਨਹੀਂ ਲਵਾਉਣੇ। ਤੇ ਬੇਟਾ, ਜਿਸ ਦਿਨ ਤੂੰ ਵਜਾ ਰਿਹਾ ਸੀਗਾ ਇਹ ਹੂਟਰ ਹਾਰਨ, ਜਦੋਂ ਵਜਾਇਆ ਸੀ, ਤੈਨੂੰ ਇਹ ਨਹੀਂ ਸੀ ਪਤਾ ਕਿ ਤੇਰੇ ਅੱਗੇ ਕੌਣ ਜਾ ਰਿਹਾ, ਠੀਕ ਹੈ? ਉਹਨਾਂ ਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ WhatsApp ਦੇ ਉੱਪਰ ਪਾਇਆ ਕਿ ਇਹ ਗੱਡੀ ਹੈ ਜੀ, ਇਹ ਸ਼ਹਿਰ ਦੇ ਵਿੱਚ ਆਤੰਕ ਮਚਾ ਰਹੀ ਹੈ, ਬੜੇ ਜ਼ੋਰ ਜ਼ੋਰ ਨਾਲ ਪ੍ਰੈਸ਼ ਜਿਹੜਾ ਹੂਟਰ ਹੈ ਉਹ ਵਜਾ ਰਹੀ ਹੈ। ਫਿਰ ਅਸੀਂ ਇਹਦਾ ਜਿਹੜਾ ਐਡਰੈਸ ਸੀਗਾ ਮਾਨਯੋਗ ਆਰਟੀਓ ਸਾਹਿਬ ਦੇ ਦਫ਼ਤਰੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ। ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਆਏ ਆ ਕਿ ਬੱਚਿਓ, ਇਦਾਂ ਨਹੀਂ ਕਰਨਾ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਸ ਟਾਈਮ ਜਿਹੜੇ ਆ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਤੇ ਡੀਆਈਜੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਜੀ ਗਿੱਲ, ਜਲੰਧਰ ਰੇਂਜ, ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ ਦੀ। ਤੇ ਮੇਰੀ ਹੰਬਲ ਰਿਕੁਐਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਵੀ ਇਦਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ। ਹੁਣ ਬੱਚਾ ਇਸ ਟਾਈਮ ਤੇ ਨਹੀਂ ਮੌਜੂਦ ਹੈਗਾ ਇੱਥੇ, ਆਹ ਉਹਦਾ ਜਿਹੜਾ ਗਿਫਟ ਹੈ ਇਹ ਮੈਂ ਉਹਨੂੰ ਦੇ ਚੱਲਿਆ ਤੇ ਉਹਨੂੰ ਸਮਝਾ ਚੱਲਿਆ ਕਿ ਪੁੱਤ, ਅੱਗੇ ਤੋਂ ਜਿਹੜੀ ਇਹੋ ਜਿਹੀ ਗਲਤੀ ਹੈ ਉਹ ਨਹੀਂ ਕਰਨੀ। ਤੇ ਬੱਚੇ ਨੂੰ ਸਮਝਾਓ। ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਪੁੱਤ, ਇਦਾਂ ਨਹੀਂ ਕਰਨਾ। ਔਰ ਮੈਂ ਤੁਹਾਨੂੰ ਇੱਕ ਹੰਬਲ ਇਹ ਵੀ ਰਿਕੁਐਸਟ ਕਰਦਾ, ਇਹ ਚਲਾਨ ਬੱਚੇ ਨੂੰ ਕਹੋ ਕਿ ਖੁਦ ਆਪਣੀ ਜਿਹੜਾ ਉਹਦਾ ਜੇਬ ਖਰਚਾ ਹੈ ਉਹਦੇ ਵਿੱਚੋਂ ਭੁਗਤੇ ਤੇ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੋਂ ਇਹ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ। ਮੈਂ ਵੀ ਰਿਕੁਐਸਟ ਕਰੂੰਗਾ, ਬੱਚਾ ਘਰ ਆਉਂਦਾ ਉਹਨੂੰ ਬੜੇ ਪਿਆਰ ਨਾਲ ਸਮਝਾਉਣਾ, ਡਾਂਟ ਨਹੀਂ ਮਾਰਨੀ, ਕੁਛ ਨਹੀਂ ਕਰਨਾ, ਉਹਨੂੰ ਪਿਆਰ ਨਾਲ ਸਮਝਾਉਣਾ। ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ, ਜੋ ਜੁਰਮ ਬਣਦਾ ਸੀ, ਉਹ ਅਸੀਂ ਕਰ ਦਿੱਤਾ। ਪਲੀਜ਼, ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ, ਤੁਸੀਂ ਇਹ ਮਤ ਸਮਝੋ ਕਿ ਤੁਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਬਚ ਜਾਓਗੇ। ਅਸੀਂ ਤੁਹਾਡੇ ਘਰ ਤੱਕ ਵੀ ਆਵਾਂਗੇ। Thank you.